ओए होए, ਬੱਬੂ ਮਾਨ ਭਾਜੀ का एक गाना है, रब ना करे ये जिंदगी, और उर्दू में लिखने के बावजूद उन्होंने लास्ट वर्स में एक बात बोली है, ਤਾਤੀ ਵਾ ਨਾ ਲਾਗੇ। उन्होंने पंजाबी डाली उसमें और इतनी ब्यूटीफुल तरीके से डाली ना, that's why he is legend.
ਨਾ ਸ਼ਾਹਰੁਖ ਖਾਨ, ਨਾ ਆਮੀਰ ਖਾਨ, ਸਿਰਫ ਬੱਬੂ ਮਾਨ।
ਬੱਬੂ ਮਾਨ ਬਾਈ ਦਾ ਕੌਣ ਕੌਣ ਫੈਨ ਹੈ ਇੱਥੇ? ਕੀ ਬਾਤ ਹੈ, ਬਹੁਤ ਤਕੜਾ ਫੈਨ ਖੜਾ ਤੁਹਾਡੇ ਸਾਹਮਣੇ। ਪਰ ਕਦੇ ਬੋਲ ਕੇ ਪੋਸਟਾਂ ਪਾ ਕੇ ਨਹੀਂ ਜਤਾਇਆ। ਜੇ ਪਿਆਰ ਹੈਗਾ ਤਾਂ ਦਿਲੋਂ ਹੈ, ਇੱਥੋਂ ਨਹੀਂ।
ਬੱਬੂ ਮਾਨ ਜੋ ਸਚਾਈ ਲਿਖਦਾ ਹੈ, ਪਹਿਲਾਂ ਸਰਦਾਰ ਹਾਂ, ਬਾਕੀ ਗੱਲਾਂ ਬਾਅਦ ਚ ਸੋਹਣੀਆਂ।
ਗੀਤ ਲਿਖਾ ਦੂੰ ਤੇਰੇ ਤੇ, ਸਾਡਾ ਮਿੱਤਰ ਬੱਬੂ ਮਾਨ। ਨੀ ਗੀਤ ਲਿਖਾ ਦੂੰ ਤੇਰੇ ਤੇ, ਦੇਸੀ ਨਾਲ ਹੈ ਜਾਣ ਪਛਾਣ।
ਬੱਬੂ ਮਾਨ ਦਾ ਛੱਲਾ ਹੈ, ਸੋ ਮੈਂ ਉਸ ਨੂੰ ਬਹੁਤ ਪਿਆਰ ਕਰਦਾ, ਸਾਡੇ ਕਲਾਕਾਰਾਂ ਨਾਲ ਮਿਲਦਾ ਹੈ ਉਹ। ਵਾਹ ਵਾਹ ਵਾਹ। ਸੋ ਮੇਰਾ ਬਹੁਤ ਬਹੁਤ ਪਿਆਰ ਸਤਿਕਾਰ, ਮੈਂ ਆਪਣੇ ਹੱਥੀਂ ਜਾ ਕੇ ਬੱਬੂ ਮਾਨ ਦੇ ਘਰੇ ਜਾ ਕੇ ਦੇ ਕੇ ਆਉਂਗਾ।
ਤੁਹਾਨੂੰ ਆਪਣੇ ਇਲਾਵਾ ਐਸਾ ਕਿਹੜਾ ਸਿੰਗਰ ਹੈ ਜੋ ਤੁਹਾਨੂੰ ਬਹੁਤ ਪਸੰਦ ਹੈ?
ਮੈਨੂੰ ਬੱਬੂ ਮਾਨ।
ਬੱਬੂ ਮਾਨ।
क्योंकि वो बब्बू मान की आवाज थी, बहुत बहुत ही अनयूजुअल आवाज है।
भजन मान जी या बब्बू मान जी या
भाई, मुझे लगता है कि बब्बू मान जी बहुत बड़ा बड़े सिंगर हैं और अ, मैं उनका बहुत सम्मान करता हूं।
और बब्बू मान जो पंजाब के लेजेंड सिंगर है और इनकी वॉइस तो पूरी दुनिया जानती है, is a number one singer.
और the legend Babbu Maan is here. मैं पंजाबी हूँ, मुझे पता है कि उनके लिए, हम सब के लिए बब्बू मान जी की क्या वैल्यू है।
मेरे को बहुत अच्छा लगा बब्बू मान जी, बहुत प्यारा गाया है, मेलोडी बहुत थी उसमें।
ਨਾ ਜੋ ਇੱਕ ਨੇ ਬੱਬੂ ਮਾਨ ਸਾਹਿਬ, ਮੈਂ ਕਦੇ ਵੀ ਕਿਸੇ ਸ਼ੋਅ ਤੇ ਅੱਜ ਤੱਕ ਕਿਹਾ ਨਹੀਂ ਇਹ ਚੀਜ਼, ਕਿਉਂਕਿ ਉਹ ਬਹੁਤ ਵੱਡੇ ਕਲਾਕਾਰ ਨੇ।
ਦੂਸਰਾ ਗਾਣਾ ਗਾਏਗਾ? ਹਾਂ, ਗਾਓ ਗਾਓ।
ਮਿੱਤਰਾਂ ਦੀ ਛੱਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਐ ਉਡਾਰੀਆਂ, ਫੁੱਲ ਕੋਈ ਬਲੈਤ ਵਾਲਾ ਲੈ ਗਿਆ।
ਸੇ ਸੌਰੀ ਟੂ ਮਾਨ ਸਾਹਿਬ ਕਿ ਮੈਂ ਮਾਈਕ ਤੇ ਇਦਾਂ ਦੀ ਗਲਤੀ ਕੀਤੀ ਹੈ, ਇਹ ਮੇਰੇ ਤੋਂ ਦੁਬਾਰਾ ਨਹੀਂ ਹੋਣੀ, ਸੌਰੀ। ਤੇ secondly, I want to say sorry to Babbu Maan sir.
ਲੱਗਦਾ ਕਿ ਜਿੰਨੀ ਮਰਜ਼ੀ ਦੁਨੀਆ ਆ ਜਾਵੇ, ਜਿੰਨੇ ਮਰਜ਼ੀ ਸਿੰਗਰ ਆ ਜਾਣ, ਜਿੰਨੇ ਮਰਜ਼ੀ ਪੋਲੀਟੀਕਲ ਬੰਦੇ ਆ ਜਾਣ, ਜਿ- ਜਿੱਦਾਂ ਦੀ ਫੈਨ ਫੋਲੋਇੰਗ ਬੱਬੂ ਮਾਨ ਸਾਹਿਬ ਦੀ ਹੈ, ਨਹੀਂ ਕਿਸੇ ਦੀ ਹੋਣੀ।
ਮੈਂ ਗੀਤ ਪੁਰਾਣੇ ਸੁਣਦੀ ਆਂ, ਜੱਟ ਫੈਨ ਏ ਬੱਬੂ ਮਾਨ।
ਨੇ ਨਾ ਇਦਾਂ ਕਹਿਣਾ ਸਟਾਰਟ ਕੀਤਾ, ਕਹਿੰਦਾ ਆ ਗਿਆ, ਆ ਗਿਆ। ਜਦੋਂ ਉਹਨੇ ਇਦਾਂ ਕਿਹਾ ਯਾਰ, ਮੇਰੇ ਗੂਜ਼ ਬੰਪ ਜਿਹੇ ਹੋ ਗਏ। ਮੈਂ ਕਿਹਾ ਯਾਰ ਕੀ ਕਮਾਲ ਦੀ ਗੱਲ ਆ, ਆ ਗਿਆ, ਆ ਗਿਆ, ਵੀ ਇੰਨਾ ਉਹ ਐਕਸਾਈਟਡ ਹੋ ਗਿਆ, ਉਹਦੇ ਨਾਲ ਦੇ ਵੀ ਉਹੀ ਆ, ਆ ਗਿਆ। ਮੈਨੂੰ ਉਹ ਚੀਜ਼ ਘਰ ਕਰ ਗਈ ਦਿਲ 'ਚ। ਮੈਂ ਕਿਹਾ ਯਾਰ ਵੀ ਚੜਾਈ ਹੋਵੇ ਤਾਂ ਇੱਦਾਂ ਦੀ ਹੋਵੇ ਬੰਦੇ ਦੀ।
ਨਾਲ ਗੱਲ
ਇਹੀ ਤਰਕ ਨਾ ਬੱਬੂ ਮਾਨ ਦਾ ਵੀ ਮੈਂ ਕਈ ਵਾਰੀ ਸੁਣਿਆ ਕਿ ਉਹ ਵੀ ਇਹੀ ਤਰਕ ਦਿੰਦੇ ਨੇ ਕਿ ਪੰਜਾਹ ਸਾਲ ਪਹਿਲਾਂ ਸਿਚੁਏਸ਼ਨ ਕੁਝ ਹੋਰ ਸੀ, ਹੁਣ ਸਿਚੁਏਸ਼ਨ ਕੁਝ ਹੋਰ ਹੋ ਗਈ ਹੈ, ਇਸ ਕਰਕੇ ਗੀਤ ਵੀ ਮਾਹੌਲ ਚੋਂ ਨਿਕਲਦੇ ਪਏ ਨੇ।
ਨਹੀਂ ਨਹੀਂ, ਮੈਂ ਦੇਖੋ ਜੀ, ਆਰਟਿਸਟ ਹੁਣ ਤੁਸੀਂ ਭਗਵਾਨ ਦੀ ਵੀ ਗੱਲ ਕੀਤੀ ਹੈ ਨਾ, ਉਹ ਸੀਨੀਅਰ ਨੇ ਹਨਾ ਜੀ, ਵੀਹ ਬਾਈ ਸਾਲ ਮੇਰੇ ਤੋਂ ਵੱਡੇ ਹਨ, ਤੇ ਘੱਟੋ ਘੱਟ ਮੈਂ ਤਾਂ ਹੁਣ ਨਵਾਂ ਆਇਆ, ਮੈਂ ਤਾਂ ਡੇਢ ਸਾਲ ਹੋਇਆ ਹਨਾ ਜੀ। ਦੇਖੋ, ਉਹਨਾਂ ਨੂੰ ਮੇਰੇ ਤੋਂ ਵੱਧ ਪਤਾ ਹੈ ਨਾ।
ਜਾਂ ਅੱਜ ਵੀ, ਚਲੋ ਅੱਜ ਵੀ ਆਪਾਂ ਗੱਲ ਕਰ ਲੈਂਦੇ ਹਾਂ, ਫੇਵਰਟ ਸਿੰਗਰ ਕਿਹੜਾ ਰਿਹਾ ਤੁਹਾਡਾ?
ਫੇਵਰੇਟ ਸਿੰਗਰ ਸਾਰੇ ਹੀ ਨੇ ਜੀ। ਹੁਣ ਤੁਸੀਂ ਆਪਣੇ ਜਿੰਨੇ ਵੀ ਹੁਣ ਹੁੰਦੇ ਆ, ਚਾਹੇ ਬੱਬੂ ਮਾਨ ਬਾਈ ਆ, ਗੁਰਦਾਸ ਭਾਜੀ ਨੇ, ਮਨਮੋਹਨ ਵਾਰਸ ਬਾਈ ਆ, ਕਿਉਂਕਿ ਮੈਂ ਸਾਰੇ ਸੁਣੇ ਨੇ ਬਾਈ ਇਹ।
ਅੱਜ ਤੱਕ ਰਹੇ ਚਮਕੀਲਾ ਸੁਣਦੇ, ਹੁਣ ਜੱਟ ਫੈਨ ਹੋਇਆ ਬੱਬੂ ਮਾਨ ਦਾ।
ਬਈ ਜਾਂ ਤੁਸੀਂ ਨਹੀਂ ਹੋ, ਅਸੀਂ ਹੈਗੇ ਆ ਜੀ, ਅਸੀਂ ਕਿਉਂ ਨਹੀਂ ਹੈਗੇ? ਮੈਂ ਤਾਂ ਬਹੁਤ ਲੋਕਾਂ ਦਾ ਫੈਨ ਆ ਜੀ, ਬੱਬੂ ਮਾਨ ਦਾ ਤਾਂ ਮੈਂ ਬਹੁਤ ਫੈਨ ਆ ਜੀ।
ਲੈ ਕੇ ਰੁਮਾਲ ਆਇਆ ਖੰਨੇ ਤੋਂ, ਕਿਸੇ ਹੱਥ ਵੇਚ ਗਿਆ ਮੁੜ ਬੰਨੇ ਤੋਂ। ਭਾਈ ਲੈ ਕੇ ਰੁਮਾਲ ਆਇਆ ਖੰਨੇ ਤੋਂ, ਕਿਸੇ ਹੱਥ ਵੇਚ ਗਿਆ ਮੁੜ ਬੰਨੇ ਤੋਂ। ਕਦੇ ਭਜਣਾ ਹੋਵੇ ਕੀ ਕਰਾਂ।
ਪੰਜਾਬ
ਮੈਂ ਕਹਿੰਦਾ ਸੀ ਜੇ ਅਸੀਂ ਫੈਨ ਬਣਨਾ ਕਿੱਦਾਂ, ਸਿਰਫ ਬੱਬੂ ਮਾਨ ਦਾ ਫੈਨ ਬਣੋ, ਕਿਉਂਕਿ ਮੈਂ ਸਿਰਫ ਬੱਬੂ ਮਾਨ ਦਾ ਫੈਨ ਆ। ਤੇ ਪ੍ਰਾਇਮਰੀ ਇਸ ਗੱਲ ਕਰਕੇ ਕਿਉਂਕਿ ਬਚਪਨ ਤੋਂ ਜਵਾਨੀ ਤੱਕ ਉਹਨਾਂ ਦੇ ਗਾਣੇ ਸੁਣਦੇ ਆਏ, ਉਹਨਾਂ ਦੀ ਵਿਚਾਰਧਾਰਾ ਤੇ ਅਮਲ ਕਰਦੇ ਆਏ। ਨਾਲੇ ਜਿਹੜਾ ਯਾਰ ਐਟੀਟਿਊਡ ਹੈ ਉਹ ਬਾਈ ਹੋਣਾ ਤੋਂ ਆਇਆ। ਅੱਜ ਵੀ ਸੁਪਨਾ ਹੈ ਬਾਈ ਨੂੰ ਮਿਲਣ ਦਾ, ਜਦੋਂ ਬਾਈ ਆਊਗਾ ਹੱਥ ਮਿਲਾ ਕੇ ਬਾਈ ਦੇ ਕੋਲ ਬਹਿਣ ਦਾ।
ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ, ਚੰਨ ਚਾਨਣੀ ਰਾਤ ਮਹਿਰਮਾ, ਟਿਮ ਟਿਮਾਂਦੇ ਤਾਰੇ।
ਬੇਸਿਕਲੀ ਮੈਂ ਜਿਸ ਸਿੰਗਰ ਤੋਂ ਇਨਸਪਾਇਰਡ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੱਬੂ ਮਾਨ ਤੋਂ।
ਗੱਲ ਸੁਣ ਹਾਣੀਆਂ, ਤੇਰੇ ਵਾਸਤੇ ਮੈਂ ਪਾਉਣੇ ਆ। ਮੇਰੀ ਇੱਕ ਗੱਲ ਸੁਣਦਾ, ਮੇਰੀ ਇੱਕ ਗੱਲ ਸੁਣਦਾ, ਮੇਰੀ ਇੱਕ ਗੱਲ ਸੁਣਦਾ ਜਾਈਏ, ਪਿੰਡ ਪੈਰਾ ਲੱਗਦਾ।
ਜਿਹਦਾ ਫੈਨ ਆ ਮੈਂ। ਅਹ ਪਹਿਲੀ ਹੈ ਨਾ, ਜਦੋਂ ਪਹਿਲੀ ਬਾਈ ਦੀ ਪਹਿਲੀ ਐਲਬਮ ਆਈ ਤੇ ਮੈਂ ਗਾਈਆਂ ਨਲਾਉਂਦਾ ਸੀ, ਤੇ ਮੈਂ ਕਿਹਾ ਵੀ ਗਾਣਾ ਵਧੀਆ ਲੱਗਦਾ, ਲੋਕਾਂ ਨੇ ਬੀਤੀ ਦੁਬਗਾ ਦੁਬਗਾ ਮੈਂ ਤਾਂ ਬੀਤੀ ਵਾਟੇ ਨਾ। ਤੇ ਮੈਂ ਬਾਵਾ ਬਾਵਾ ਦਿਨ ਅਹ, ਚਲਾਈ ਚ- ਚਲਾਈ ਕੀ, ਉਹ ਟੇਪਰ ਕਾਰਡ ਨਹੀਂ, ਉਹ ਟੇਪਰ ਕਾਰਡ ਟੇਪਰ ਕਾਰਡ ਤੇ ਬਾਵਾ ਘਸਾਈ ਮੈਂ ਉਹ ਤੇ।
ਟੈਟੂ ਐ ਉਸ ਬੱਬੂ ਮਾਨ ਦਾ।
ਨਾ ਲੰਘੇ ਕੋਲ ਦੀ ਕਦੇ ਫੈਨ ਪਿਆਰਿਆਂ ਦੇ, ਤਿਲ ਸੁੱਟਣ ਨੂੰ ਥਾਂ ਨਹੀਂ ਹੁੰਦੀ ਵਿੱਚ ਅਖਾੜਿਆਂ ਦੇ। ਆ ਨੇਤ ਵੀ ਮਰਦਾ ਮਰ ਜੂ ਨਾ ਕਦੇ ਦਿਲ ਤੋਂ ਲਹਿ ਸਕਦਾ, ਖੰਟ ਵਾਲੇ ਦੀ ਜਗ੍ਹਾ ਕਮਲੀਏ ਕੋਈ ਨਹੀਂ ਲੈ ਸਕਦਾ। ਉਸਤਾਦ ਸਿਕੰਦਰ ਬੈਠਾ ਏ ਸਾਂਭੀ ਸੱਪ ਵਰਗਿਆਂ ਗਾਣਿਆਂ ਨੂੰ, ਖੰਟ ਵਾਲਾ ਖੁੱਲੇ ਦਿਲ ਦਾ ਏ, ਕਹਿੰਦਾ ਕਰ ਲੈਣ ਦੇ ਚੌੜ ਨਿਆਣਿਆਂ ਨੂੰ।
ਪਿਆਰ ਕਰਦੇ ਮਾਨ ਸਾਹਿਬ ਨੂੰ ਇੱਕ ਵਾਰੀ ਸਾਰੇ ਜਣੇ ਮੇਰੇ ਨਾਲ, ਬੱਬੂ ਮਾਨ, ਬੱਬੂ ਮਾਨ, ਬੱਬੂ ਮਾਨ।
ਜਿੱਥੇ ਮਰਜ਼ੀ ਚੱਲੇਗੀ ਤੇ ਵੱਡਾ ਗਰੇਵਾਲ ਦੀ।
ਨਹੀਂ, ਬੱਬੂ ਮਾਨ ਉਸਤਾਦ ਦਾ ਤਾਂ ਹੁਣ ਹਉ ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀ ਉਡਾਰੀਆਂ।
ਕਦੇ ਮੋਟਰ ਸੜ ਗਈ, ਕਦੇ ਬੋਰ ਖੜ ਗਿਆ, ਕਦੇ ਪੈਂਦਾ ਸੋਕਾ, ਕਦੇ ਸਭ ਕੁਝ ਹੜ ਗਿਆ।